ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਡਿਜ਼ਾਈਨਦਾਰ ਗੁੜ ਵਾਲੀਆਂ ਮੱਠੀਆਂ। ਤੇ ਸਿੰਪਲ ਤਾਂ ਦੇਖੋ ਸਾਰੇ ਹੀ ਬਣਾਉਂਦੇ ਆ ਨਾ, ਕੱਟ ਕੇ ਵੀ ਬਣਾ ਲੈਂਦੇ ਆ। ਤੇ ਵੈਸੇ ਵੀ ਗੋਲ ਹੱਥਾਂ ਨਾਲ ਵੀ ਬਣਾਈਆਂ ਜਾਂਦੀਆਂ ਨੇ ਗੋਲ ਗੋਲ। ਤੇ ਆਪਾਂ ਇਹਨੂੰ ਇਹ ਸ਼ੇਪ ਦੇ ਕੇ ਬਣਾਵਾਂਗੇ। ਬਾਕੀ ਆਟਾ ਤਾਂ ਤੁਹਾਨੂੰ ਪਤਾ ਹੀ ਹੈ ਨਾ ਜੀ। ਪਹਿਲਾਂ ਕਣਕ ਦਾ ਆਟਾ ਲੈ ਲੈਣਾ ਤੇ ਉਹਦੇ 'ਚ ਮੋਣ ਪਾ ਲੈਣੀ ਹੈ। ਮੋਣ ਪਾ ਕੇ ਚੰਗੀ ਤਰ੍ਹਾਂ ਉਹਨੂੰ ਮਸਲ ਲੈਣਾ। ਤੇ ਫਿਰ ਉਦੋਂ ਬਾਅਦ ਆਪਾਂ ਨੇ ਗੁੜ ਭਿਉਂਤਾ ਹੋਇਆ ਸੀ ਤੇ ਉਹ ਗੁੜ ਨੂੰ ਪੁਣ ਕੇ ਉਹਦੇ ਨਾਲ ਆਟਾ ਗੁੰਨ ਲਿਆ ਪਾਣੀ ਨਾਲ। ਤੇ ਦੇਖੋ, ਆਪਾਂ ਹੁਣ ਸਾਰੀਆਂ ਮੱਠੀਆਂ ਬਣਾ ਕੇ ਫਿਰ ਤੁਹਾਨੂੰ ਬਣਾ ਕੇ, ਵੀਡੀਓ ਨਾਲ ਬਣੇ ਰਹੋ, ਫਿਰ ਬਣਾ ਕੇ ਤੁਹਾਨੂੰ ਦਿਖਾਉਂਦੇ ਹਾਂ ਜੀ ਕਿਵੇਂ ਦੀਆਂ ਤਿਆਰ ਹੁੰਦੀਆਂ ਨੇ ਤੇ ਕਿੰਨੀਆਂ ਵਧੀਆ ਲੱਗਦੀਆਂ ਨੇ। ਲਓ ਜੀ, ਹੁਣ ਆਪਣੀਆਂ ਸਾਰੀਆਂ ਮੱਠੀਆਂ ਬਣ ਕੇ ਹੋ ਗਈਆਂ ਰੈਡੀ। ਬਾਕੀ ਵੈਸੇ ਸਾਰਾ ਪ੍ਰੋਸੈਸ ਸਿੰਪਲ ਹੈਗਾ ਤੇ ਜਿਵੇਂ ਆਪਾਂ ਨਾਰਮਲੀ ਮੱਠੀਆਂ ਬਣਾਉਂਦੇ ਹੁੰਦੇ ਹਾਂ, ਵਿੱਚ ਸੌਂਫ ਪਾਉਣੀ ਹੈ ਤਾਂ ਸੌਂਫ ਵੀ ਪਾ ਸਕਦੇ ਹਾਂ। ਤੇ ਲਓ ਜੀ, ਹੁਣ ਆਪਣੀਆਂ ਪੂਰੀਆਂ ਮੱਠੀਆਂ ਬਣ ਗਈਆਂ। ਤੇ ਹੁਣ ਆਪਾਂ ਗੈਸ ਕਰ ਲਿਆ ਔਨ ਤੇ ਉੱਪਰ ਰੱਖ ਲਿਆ ਆਪਾਂ ਕੜਾਹੀ ਦੇ ਵਿੱਚ ਤੇਲ। ਲਓ ਜੀ, ਹੁਣ ਆਪਾਂ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ। ਵੀਡੀਓ ਨਾਲ ਬਣੇ ਰਹੋ, ਬਿਨਾਂ ਸਕਿਪ ਕਰੇ ਦੇਖਿਆ ਕਰੋ ਜੀ ਵੀਡੀਓ ਨੂੰ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ ਜੀ। ਲਓ ਜੀ, ਹੁਣ ਆਪਾਂ ਤੁਹਾਨੂੰ ਬਣਾ ਕੇ ਪੂਰੀਆਂ ਤੇਲ ਵਿੱਚੋਂ ਕੱਢ ਕੇ ਫਿਰ ਦਿਖਾਉਂਦੇ ਹਾਂ। ਲਓ ਜੀ, ਹੁਣ ਆਪਣਾ ਤੇਲ ਹੋ ਗਿਆ ਗਰਮ। ਆਪਣੀਆਂ ਬਣੀਆਂ ਹੋਈਆਂ ਮੱਠੀਆਂ ਪਾਉਣੀਆਂ ਜੀ ਉਹਦੇ ਵਿੱਚ।
ਦੇਖੋ ਜੀ, ਆਪਣੀਆਂ ਮੱਠੀਆਂ ਬੜੀਆਂ ਵਧੀਆ ਫੁੱਲ ਫੁੱਲ ਕੇ ਆ ਰਹੀਆਂ ਨੇ। ਤੇ ਤੁਸੀਂ ਵੀ ਬਣਾ ਕੇ ਦੇਖਿਓ ਜੀ। ਲਓ ਜੀ, ਆਪਾਂ ਕੱਢ ਲਈਆਂ ਇੱਥੇ। ਹਾਂਜੀ, ਜਦੋਂ ਆਪਾਂ ਮੱਠੀਆਂ ਦੇ ਵਿੱਚ ਮਿੱਠਾ ਸੋਡਾ ਨਹੀਂ ਨਾ ਪਾਉਂਦੇ, ਫਿਰ ਉਹ ਥੋੜ੍ਹੀਆਂ ਚੀੜੀਆਂ ਹੋ ਜਾਂਦੀਆਂ ਨੇ ਅਤੇ ਨਾਲੇ ਐਵੇਂ ਫੁੱਲ ਕੇ ਨਹੀਂ ਆਉਂਦੀਆਂ। ਇਸ ਲਈ ਥੋੜ੍ਹਾ ਜਿਹਾ ਮਿੱਠਾ ਸੋਡਾ, ਜਾਣੀ ਚਮਚੇ ਦਾ ਚੌਥਾ ਕੁ ਹਿੱਸਾ ਜ਼ਰੂਰ ਪਾਇਆ ਕਰੋ। ਲਓ ਜੀ, ਬਹੁਤ ਵਧੀਆ ਮੱਠੀਆਂ ਬਣ ਕੇ ਤਿਆਰ ਨੇ। ਲਓ ਜੀ, ਆਪਣੀਆਂ ਮੱਠੀਆਂ ਬਣ ਕੇ ਹੋ ਗਈਆਂ ਤਿਆਰ। ਤੁਸੀਂ ਵੀ ਬਣਾ ਕੇ ਦੇਖਿਓ ਜੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you ਜੀ, ਧੰਨਵਾਦ।